ਹਾਏ ਮੈਂ ਮਰ ਜਾ, ਡੱਬਾ ਕਿਵੇਂ ਖਾਲੀ ਪਿਆ? ਰੋਟੀਆਂ ਕੌਣ ਖਾ ਗਿਆ? ਉਹਨੂੰ ਪੁੱਛਦੀਆਂ ਜਾ ਕੇ। ਕੁੜੇ ਪ੍ਰੀਤ, ਨਹੀਂ ਸੁਣਦਾ ਨਹੀਂ?
ਹੁਣ ਕੀ ਹੋ ਗਿਆ? ਅੱਡ ਹੋ ਕੇ ਵੀ ਨੀ ਟਿਕਦੀ, 2 ਮਿੰਟ ਸੌਣ ਦੇ ਦੇ ਮੈਨੂੰ।
ਰੋਟੀਆਂ ਕੌਣ ਖਾ ਗਿਆ ਮੇਰੀਆਂ?
ਕਿਹੜੀ ਰੋਟੀਆਂ?
ਡੱਬੇ 'ਚ ਪਈਆਂ ਸੀ ਪਾਈਆਂ।
ਉਹ ਹਰੇ ਡੱਬੇ 'ਚ?
ਹਾਂ।
ਮੈਂ ਖਾ ਗਈ, ਹੋਰ ਕਿਹਨੇ ਖਾਧੀਆਂ ਨੇ?
ਕਿਉਂ, ਤੂੰ ਕਾਹਤੋਂ ਖਾ ਗਈ? ਤੂੰ ਆਪਦੀਆਂ ਪਕਾ ਦੀ।
ਮੇਰੇ ਡੱਬੇ 'ਚ ਪਈਆਂ ਸੀ, ਮੈਂ ਖਾ ਗਈ।
ਉਹ ਡੱਬਾ ਮੇਰਾ ਹੈ।
ਹੈਲੋ, ਮੇਰੇ ਦਾਜ 'ਚ ਆਏ ਸੀ ਉਹ ਡੱਬਾ, ਮੈਂ ਆਪਦਾ ਡੱਬਾ ਲਾਇਆ ਸੀ ਨਵਾਂ ਹੈਗਾ ਤੇਰਾ ਮੈਡਮ ਦਾ।
ਤੇ ਮੇਰਾ ਡੱਬਾ ਕਿੱਧਰ ਭੱਗ ਗਿਆ?
ਪਰ ਮੈਨੂੰ ਕੀ ਪਤਾ ਆਪਦੀ ਚੀਜ਼ਾਂ ਵਰਤੋਂ ਨਾਲੇ ਬਈ, ਜੇ ਮੇਰੇ ਡੱਬੇ 'ਚ ਪਾਏਂਗੀ ਮੈਂ ਤਾਂ ਹੀ ਖਾਇਆ ਕਰੂੰ।
ਆਹੋ, ਤੋੜ ਕੇ ਕਬਾੜੀਏ ਨੂੰ ਵੇਚਤਾ ਹੋਣਾ।
ਮੈਂ ਰੋਈ ਤੇਰਾ ਕਬਾੜ ਵੇਚਦੀ ਆ?
ਵੇਚਤਾ ਹੋਣਾ, ਲੈ ਤਾਂ ਹੀ ਨੀ ਡੱਬਾ ਥਿਆਉਂਦਾ ਮੈਨੂੰ।
ਮੇਰੀ ਗੱਲ ਸੁਣ ਲੈ, ਮੇਰੀ ਕਿਸੇ ਵੀ ਚੀਜ਼ ਨੂੰ ਨਾ ਹੱਥ ਨਾ ਲਾ ਦੀ।
ਬਸ ਮੇਰੇ ਨੂੰ ਵੀ ਨਾ ਲਾਈ।
ਹਾਂ, ਜੇ ਬਾਹਲਾ ਸ਼ੌਂਕ ਹੈ ਨਾ, ਆਪਦੀਆਂ ਨਵੀਆਂ ਚੀਜ਼ਾਂ ਲਿਆ। ਜਿਹੜੀ 1500 ਰੁਪਏ ਪੈਨਸ਼ਨ ਆਉਂਦੀ ਹੈ ਤੇਰੀ।
ਕੋਈ ਨਹੀਂ, ਲੈ ਆਉਂਗੀ।
ਹਾਂ, ਲੈ ਆਉਂਗੀ, ਖਾਊਂਗੀ ਮੈਂ ਤਾਂ ਬਈ, ਮੇਰੇ ਡੱਬੇ 'ਚ ਪਈਆਂ ਸੀ।
ਪਰ ਰੋਟੀਆਂ ਨਹੀਂ ਸੀ ਤੂੰ ਮੇਰੀਆਂ ਖਾਣੀਆਂ। ਤੂੰ ਅੱਡ ਕੱਢ ਕੇ ਰੱਖ ਦਿੰਦੀ।
ਕਿਉਂ ਰੱਖ ਦਿੰਦੀ?
ਹੁਣ ਲਾਈ ਹੱਥ ਤੂੰ ਮੇਰੇ ਡੱਬੇ ਨੂੰ, ਦੇਖੀ ਫਿਰ ਤੇਰੇ ਨਾਲ ਕੀ ਬਣਦਾ।
ਡੱਬਾ ਮੇਰਾ ਹੈ, ਜੇ ਰੋਟੀਆਂ ਪਾਏਂਗੀ ਤਾਂ ਮੈਂ ਖਾਊਂਗੀ ਵੀ।
ਜਿੰਨੇ ਦਿਨ ਮੈਂ ਡੱਬਾ ਲਿਆਉਂਦੀ ਨਾ, ਉਹਨਾਂ ਦਿਨ ਉਸੇ 'ਚ ਹੀ ਰੱਖੂੰਗੀ।
ਹਾਂ, ਫਿਰ ਮੈਂ ਖਾ ਜਿਆ ਕਰੂੰਗੀ।
ਕਿਉਂ ਖਾ ਜਿਆ ਕਰੇਂਗੀ? ਉਹਦੀ ਪਕਾ ਕੇ ਖਾ ਲਾ, ਹੱਥ ਨਹੀਂ ਦਿੱਤੇ, ਹੱਥ ਲਾਏ ਰੱਬ ਨੇ।
ਜਿਵੇਂ ਹੁਣ ਖਾ ਲਈ ਉਵੇਂ ਖਾਇਆ ਕਰੂੰ। ਫਿਰ ਮੇਰੀ ਚੀਜ਼ਾਂ ਨੂੰ ਹੱਥ ਨਾ ਲਾਈ।
ਮੈਂ ਤਾਂ ਜਮਾ ਨਹੀਂ ਲਾਉਂਦੀ।
ਹਾਂ, ਜਮਾ ਲਾਉਂਦੀ।
ਪਹਿਲਾਂ ਮੇਰਾ ਡੱਬਾ ਦੱਸ ਕਿੱਥੇ ਹੈ?
ਮੈਨੂੰ ਤੇਰੇ ਡੱਬੇ ਦਾ ਕੋਈ ਪਤਾ ਨਹੀਂ ਨਾ, 20-25 ਸਾਲ ਹੋ ਗਏ ਤੇਰੇ ਡੱਬਾ ਹੀ ਉਰੀ ਫਿਰਦੇ।
ਹਾਂ, ਉਹ ਤੋੜ ਕੇ ਕਬਾੜੀਆਂ ਨੂੰ ਵੇਚਤਾ, ਇਕੱਠੇ ਕਰਕੇ 2 ਰੁਪਈਏ ਵੱਟ ਲਏ।
ਵੇਚ ਤੱਕ ਤੈਨੂੰ ਆਉਂਦੇ ਨੇ ਇਹ ਜਿਹੇ ਕੰਮ, ਪੈਸੇ ਵੱਟਣ ਚ ਤੂੰ ਹੀ ਮਾਹਿਰ ਹੈ, ਮੈਨੂੰ ਨਹੀਂ ਆਉਂਦੇ।
ਹਾਂ, ਜਾ ਕੰਮ ਕਰ ਆਪਦਾ, ਮੈਂ ਤਾਂ ਪਕਾ ਕੇ ਖਾ ਲੈਣੀ ਆ ਹੋਰ।
ਨਾਲੇ ਸਿਲੰਡਰ ਵੀ ਅਸੀਂ ਭਰਾਇਆ ਸੀ, ਆ ਪ੍ਰਾਂਤ ਰੱਖ ਦੇ ਮੇਰੀ।
ਲੈ, ਮੇਰੀ ਛੋਟੀ ਪਰਾਤ ਕਿੱਧਰ ਗਈ? ਮੈਂ ਤਾਂ ਪਿੱਤਲ ਦੀ ਕੱਢ ਲੂੰਗੀ ਆਪਦੀ।
ਮੈਨੂੰ ਤੇਰੀ ਛੋਟੀ ਪ੍ਰਾਂਤ ਦਾ ਕੀ ਪਤਾ, ਨਾਲੇ ਪਿੱਤਲ ਦੀ ਐ ਕਿਵੇਂ ਕੱਢ ਲੇਂਗੀ? ਲਾ ਕੇ ਦਿਖਾਈ ਤੂੰ ਪਿੱਤਲ ਨੂੰ ਹੱਥ। ਆਈ ਐ ਵੱਡੀ, ਦਾਦੀ ਦੀ ਪ੍ਰਾਂਤ ਸੀ ਉਹ, ਤੇਰੀ ਨਹੀਂ ਹੈਗੀ, ਤੂੰ ਔਖੀ ਨਹੀਂ ਹੋਈ ਕਮਾਉਂਦੀ।
ਗੱਲ ਸੁਣਨੀ, ਮੇਰੀ ਸੱਸ ਦੀ ਪਰਾਤ ਆ ਉਹ, ਮੈਂ ਲਾਵਾਂ ਚਾਹੇ ਰੱਖਾਂ, ਤੂੰ ਕੌਣ ਹੁੰਨੀ ਆ ਮੈਂ ਟੋਕਣ ਵਾਲੀ?
ਤੇਰੀ ਸੱਸ ਸੀਗੀ, ਮਾਂ ਤਾਂ ਨਹੀਂ ਸੀ, ਜਿਵੇਂ ਤੂੰ ਮੇਰੀ ਸੱਸ ਹੈ।
ਆਹੋ, ਉਹ ਮਰ ਗਈ ਹੁਣ, ਉਹਦਾ ਭਾਂਡਾ ਕੋਈ ਮਰਜ਼ੀ ਵਰਤਾ।
ਹਾਂ, ਕਿ ਐ ਕਿਵੇਂ ਵਰਤੇਂਗੀ ਤੂੰ?
ਹੱਥਾਂ ਨਾਲ।
ਹੱਥਾਂ ਨਾਲ ਲਾ ਕੇ ਦਿਖਾਈ ਫਿਰ, ਹੱਥ ਮਾਰਦੀ ਏ ਗੱਲਾਂ।
ਕੋਈ ਗੱਲ ਨਹੀਂ, ਇਹ ਤਾਂ ਮੌਕਾ ਹੀ ਦੱਸੂ, ਦੇਉਂਗੀ ਵੰਡ ਕੇ ਤੁਹਾਨੂੰ ਭਾਂਡੇ।
ਭਾਂਡੇ ਵੰਡੇ ਜਾਣਗੇ ਨਾਲੇ ਉਹ ਵੀ। ਕਿਉਂ ਦਿੰਦੀ ਕਿਵੇਂ ਨਹੀਂ ਤੂੰ?
ਹਾਂ, ਬੁੜਾ ਵੰਡ ਤਾਂ ਲਿਆ, ਬੁੜਾ ਵੰਡ ਤਾਂ ਲਿਆ।
ਤੇਰੇ ਬਾਪਾ ਨੇ ਦਿੱਤੇ ਦੀ ਦਾਜ ਚ।
ਲਾ ਹਾਂ, ਬੁੜਾ ਤਾਂ ਤੁਸੀਂ ਪਤਾ ਨਹੀਂ ਕੀ ਘੋਲ ਕੇ ਪਾਤਾ ਉਹਦੇ।
ਲੈ ਜਾ ਆਪਦੇ ਬੁੜੇ ਨੂੰ, ਮੈਂ ਕਿਹੜਾ ਰੱਖੇ। ਹਾਂ, ਪਰ ਤੂੰ ਪਾ ਦਿੰਦੀ ਘੋਲ ਕੇ, ਤੂੰ ਪਾ ਦਿੰਦੀ, ਤੈਨੂੰ ਕਿਹੜਾ ਘੋਲਣਾ ਨਹੀਂ ਆਉਂਦਾ ਕੁਛ।
ਹਾਂ, ਤੁਹਾਡੇ ਹੱਕ 'ਚ ਹੀ ਰਹਿੰਦਾ। ਹਾਂ, ਆ ਮੇਰੀਆਂ ਸਿੱਖਾਂ ਡੱਬੀਆਂ ਚੱਕ ਲਈਆਂ।
ਚੱਕ ਲੀਆਂ।
ਹਾਂ,
ਨਾਲੇ ਮੇਰੇ ਗਲਾਸਾਂ ਨੂੰ ਹੱਥ ਨਾ ਲਾ ਦੀ, ਮੇਰੇ ਕੱਢੇ ਹੋਏ ਨੇ ਨਵੇਂ। ਆਪਦੇ ਕੱਢੀ ਪੇਟੀ ਚੋਂ।
ਜਾ ਤੂੰ ਕੰਮ ਕਰ। ਮੈਂ ਤਾਂ ਇੱਕ ਗਲਾਸ ਨਹੀਂ ਮੁੱਕਦਾ ਮੇਰਾ, ਜਦੋਂ ਕੋਈ ਮੇਰਾ ਆ ਗਿਆ ਉਹ ਮੈਂ ਉਹਦੀ ਪੇਟੀ ਚੋਂ ਕੱਢ ਦੂੰਗੀ।
ਹਾਂ,
ਬਥੇਰਾ ਮੇਰੀ ਭਾਂਡੇ ਨੇ, ਤੂੰ ਤਾਂ ਉਹਦੇ ਪੇਟੀ ਸਾਂਭ ਰੱਖੇ ਨੇਗੇ।
ਆਪਦੇ ਚੁੱਲ੍ਹੇ ਤੇ ਬਣਾਈ, ਲਾਈ ਮੇਰੇ ਸਿਲੰਡਰ ਨੂੰ ਹੱਥ ਤੂੰ।
ਕੋਈ ਨਹੀਂ ਬਣਾਉਂਗੀ, ਇੱਕ ਚੁੱਲ੍ਹਾ ਉਹ ਪਿਆ ਵਾਧੂ।
ਬਾਦੂ ਨਹੀਂ, ਚੁੱਲ੍ਹਾ ਮੇਰਾ ਇਹ। ਹਾਂ,
ਕੋਈ ਨਹੀਂ ਕਰ ਲੂੰਗੀ, ਤੂੰ ਜਾ ਕੰਮ ਕਰ, ਤੂੰ ਸੌਂ ਜਾ ਜਾ ਕੇ।
ਕਰ ਲੂੰਗੀ ਕੰਮ ਕਰ, ਸੋਨੀ ਹੈ ਮੈਂ ਤਾਂ, ਤੇਰੇ ਤੋਂ ਤਾਂ ਖਹਿੜਾ ਛੁੱਟਿਆ ਮੇਰਾ।
ਹਾਂ ਮੇਰਾ ਦੁੱਖ ਸੀ ਨਾ, ਮੈਂ ਅੱਡ ਹੋ ਗਈ। ਹਾਂ ਕਿੱਡੀ ਚੰਬਲਾਈ ਐ ਇਹਨਾਂ ਨੇ ਪਿਓ ਪੁੱਤਾਂ ਨੇ, ਹੈ ਉਹ ਵੀ ਉਹਦੇ ਹੱਕ 'ਚ ਖੜ ਗਿਆ ਜਾ ਕੇ ਵੀ ਭਲਿਆ ਮਾਨਸਾ ਤੂੰ ਤਾਂ ਮੇਰੇ ਮਗਰ ਲੱਗ ਜਾ, ਫਿਰ ਵੀ ਮੇਰੇ ਘਰ ਵਾਲਾ ਹੈਗਾ। ਨਪੁੱਤੀ ਤੋਂ ਦੋ ਸਿੱਖਾਂ ਦੇ ਡੱਬੀਆਂ ਨਹੀਂ ਜਰੀਆਂ ਗਈਆਂ, ਇਹ ਵੀ ਚੱਕ ਲਈਆਂ ਅੰਦਰੋਂ, ਰੱਖਦੀਆਂ ਲੁਕੋ ਕੇ।
ਆਏ ਹਾਏ, ਮਸਾਂ ਨਿਬੇੜੇ ਨੇ ਸਾਰੇ ਕੰਮ। ਲੈ ਆ ਆਉਂਦੀ ਹੈਗੀ। ਨਾਲੇ ਮੈਂ ਕਿਹਾ ਸੀ ਵੀ ਆਈ ਨਾ ਸਾਡੇ ਘਰੇ, ਬੜੀ ਨਾ। ਕਦੇ ਉਹ ਆ ਜਾਂਦੀ ਹੈ, ਕਦੇ ਇਹ ਆ ਜਾਂਦੀ ਹੈਗੀ। ਦੋਨਾਂ ਨੂੰ ਹੋਰ ਕੋਈ ਕੰਮ ਹੀ ਨਹੀਂ। ਸੱਚ ਮੈਨੂੰ ਲੱਗਦਾ ਪ੍ਰੀਤ ਕਹਿੰਦੀ ਸੀ ਪੈਸੇ ਦੇਣ ਆਊਗੀ, ਪੈਸੇ ਨਾ ਦੇਣਾ ਹੀ ਹੋਵੇ। ਆ ਜਾਂਦੇ ਚੱਲ।
ਨਿਮੇੜ ਲਏ ਅਸੀਂ ਕੰਮ।
ਆਹੋ ਨਿਬੇੜ ਲਏ ਸੀ ਚਾਚੀ, ਹੁਣੇ ਨਿਬੇੜ ਕੇ ਹਟੀਆਂ ਕਿ ਵੇਲਾ ਕਰਾਤਾ ਤੁਸੀਂ ਨੇ ਮੈਨੂੰ ਇੰਨਾ।
ਅੱਛਾ ਕਿਉਂ?
ਲੈ ਹੋਰ ਤੁਹਾਡੇ ਬੈਠੀ ਰਹੀ ਉਦੋਂ, ਮਸਾਂ ਨਿਬੇੜੇ ਨੇ ਕੰਮ, ਧੁੱਪ ਚੜ ਗਈ ਫਿਰ।
ਚੱਲ ਕੋਈ ਨਾ।
ਹਾਂ ਲੈ ਫੜਾ ਪੈਸੇ ਫਿਰ।
ਕਿਹੜੇ ਪੈਸੇ? ਪੈਸੇ ਫੜਾ ਤਾਂ ਗਈ ਪ੍ਰੀਤ।
ਪ੍ਰੀਤ ਕਿਹੜੇ ਪੈਸੇ ਫੜਾ ਗਈ? ਉਹ ਤਾਂ ਕਹਿੰਦੀ ਮੇਰੀ ਸੱਸ ਫੜਾ ਕੇ ਜਾਊਗੀ।
ਲਵਪ੍ਰੀਤ ਨੇ ਪ੍ਰੀਤ ਨੂੰ ਫੜਾਏ ਸੀਗੇ। ਪਹਿਲਾਂ ਤਾਂ ਲਵਪ੍ਰੀਤ ਹੀ ਆਉਂਦੀ ਸੀ ਫੜਾਉਣ, ਪ੍ਰੀਤ ਕਹਿੰਦੀ ਮੈਂ ਫੜਾ ਆਉਂਦੀ ਆਂ। ਪਤਾ ਕਿੰਨਾ ਟਾਈਮ ਹੋ ਗਿਆ ਫੜਾ ਕੇ ਗਈ ਨੂੰ।
ਮੇਰੇ ਕੋਲ ਤਾਂ ਇੱਕ ਪੰਜੀ ਨਹੀਂ ਆਈ, ਤਾਂ ਹੀ ਤਾਂ ਤੈਨੂੰ ਕਹਿੰਦੀ ਆ ਲੈ ਫੜਾ ਪੈਸੇ, ਮੈਨੂੰ ਨੀ ਫੜਾ ਕੇ ਗਈ।
ਕੁੜੇ ਤੇਰੇ ਕੋਲੇ ਪੰਜੀ ਨਹੀਂ ਆਈ, ਮੁੱਕਰ ਨਾ ਤੂੰ। ਦੇਖ
ਚਾਚੀ ਤੁਸੀਂ ਤਾਂ ਸੱਚੀ ਮੈਨੂੰ ਬੁੱਧੂ ਬਣਾ ਛੱਡਿਆ ਭਈ।
ਤੇਰੇ ਚਾਚੇ ਨੇ 3500 ਰੁਪਇਆ ਗਿਣ ਕੇ ਦਿੱਤਾਗਾ
ਫਿਰ ਮੇਰੇ ਕੋਲ ਤਾਂ ਇੱਕ ਪੰਜੀ ਨਹੀਂ ਆਈ, ਮੈਨੂੰ ਨੀ ਫੜਾ ਕੇ ਗਈ। ਬਈ ਲਈ ਤਾਂ ਫਿਰਦੀ ਸੀ ਪੈਸੇ ਉਹ, ਆਈ ਸੀ ਮੇਰੇ ਕੋਲ ਪੈਸੇ ਲਈ ਵੀ ਫਿਰਦੀ ਸੀ, ਤੇ ਮੈਂ ਤਾਂ ਸੌਦਾ ਪੱਤਾ ਲੈਣ ਜਾਂਦੀ ਆ, ਕਹਿੰਦੀ ਪੈਸੇ ਮੇਰੀ ਸੱਸ ਫੜਾ ਕੇ ਜਾਊਗੀ।
ਤੈਨੂੰ। ਹਾਂ ਹਾਂ ਦੇਖ ਜੱਸੀ, ਝੂਠੀ ਗੱਲ ਨਾ ਨਿਕਲ ਜੇ।
ਝੂਠੀ ਗੱਲ ਨਹੀਂ ਨਿਕਲਦੀ ਚਾਚੀ, ਮੈਂ ਬੁੱਧੂ ਬਣਾ ਰੱਖਿਆ ਤੁਸੀਂ ਨੇ।
ਨਹੀਂ ਮੈਂ ਕਾਹਦੀ ਬੁੱਧੂ ਬਣਾ ਰੱਖੀ ਆੜੀ, ਹੋਰ ਤੂੰ ਤਾਂ ਮੈਨੂੰ ਕਹਿ ਦਿੰਨੀ ਹੈਗੀ।
ਪੁੱਛੀ ਆ ਕੇ ਉਹਨੂੰ, ਮੈਨੂੰ ਪੈਸੇ ਨਹੀਂ ਫੜਾ ਕੇ ਗਈ, ਲਈ ਜ਼ਰੂਰ ਫਿਰਦੀ ਸੀ ਉਹ।
ਕੋਈ ਨਾ ਮੈਂ ਪੁੱਛਦੀ ਆ ਜਾ ਕੇ।
ਹਾਂ ਮੈਨੂੰ ਨਹੀਂ ਫੜਾ ਕੇ ਗਈ, ਆਪੇ ਖਾ ਖੂਗੀ ਹੋਣੀ ਫਿਰ ਉਹ ਤਾਂ।
ਮੈਂ ਤੈਨੂੰ ਦੱਸਦੀ ਹਾਂ, ਮੇਰੇ ਪੇਟੀ 'ਚ ਰੱਖੇ ਪਏ ਨੇ ਪੈਸੇ ਹੁਣ, ਤੇ ਬੈਂਕ 'ਚ ਤੈਨੂੰ ਪਤਾ ਮੈਂ ਜਾ ਨਹੀਂ ਸਕਦੀ, ਮੈਨੂੰ ਕਰਤਾ ਅੱਡ।
ਹਾਂ ਅੱਡ ਕਰਤਾ ਤੈਨੂੰ?
ਹੋਰ ਮੈਨੂੰ ਕੱਲੀ ਨੂੰ ਅੱਡ ਕਰਤਾ, ਫਿਰ ਕੀ ਕਰਾਂ?
ਕਿਉਂ? ਲੱਛਣੇ ਤੇਰੇ ਇਹੋ ਜਿਹੇ ਨੇ, ਅੱਡ ਤਾਂ ਹੋਵੇਂਗੀ ਇਹ।
ਨਹੀਂ ਮੇਰੇ ਲੱਛਣ ਕਾਹਨੂੰ ਹੈ, ਉਹ ਤੇਰਾ ਚਾਚਾ ਵੀ ਉਹਨਾਂ ਦੇ ਨਾਲ ਲੱਗਿਆ।
ਲੱਛਣ ਇਹੋ ਜਿਹੇ ਨੇ। ਉਹ ਤਾਂ ਰਲੂਗਾ ਹੀ, ਉਹ ਤਾਂ ਤੁਹਾਡਾ ਇੱਕਾ ਹੋ ਰਿਹਾ ਸੀ ਦੋਨਾਂ ਸੱਸ ਨੂੰਹਾਂ ਦਾ, ਹੁਣ ਕੀ ਹੋ ਗਿਆ?
ਕਿੱਤੇ ਨੂੰ ਬੁੱਤੀ ਕਹਿੰਦੀ ਪੇਟੀ ਦੀ ਚਾਬੀ ਫੜਾ, ਮੈਂ ਨਹੀਂ ਦਿੰਦੀ ਚਾਬੀ ਜਿਉਂਦੇ ਜੀ।
ਹੂੰ ਕਦੇ ਤਾਂ ਤੁਹਾਡਾ ਏਕਾ ਹੋ ਜਾਂਦਾ ਹੈ, ਕਦੇ ਲੜ ਪੈਂਦੀ ਹੋ, ਹੁਣ ਅੱਡ ਮਿੰਟਾਂ 'ਚ ਹੀ ਕਰਤਾ।
ਕੁੜੇ ਕੁੜੇ ਜੱਸੀ, ਉਹਦੇ ਵਿੱਚ ਪੈਸੇ ਵੀ ਆ, ਮੇਰੇ ਕੱਪੜੇ ਵੀ, ਸੋਨਾ ਵੀ ਰੱਖੀ ਬੈਠੀਆਂ ਦੱਬ ਕੇ ਉਹਦੇ ਵਿੱਚ।
ਮੈਨੂੰ ਤਾਂ 5000 ਦੇਣ ਵਾਰੀ ਐ ਕਰਦੀ ਸੀ ਤੂੰ, ਹੁਣ ਕਹਿੰਦੀ ਪੈਸੇ ਵੀ ਨੇ।
ਪਿੱਤਲ ਦੇ ਭਾਂਡੇ ਨਹੀਂ ਜੇ ਮੈਂ ਕੱਢ, ਤੂੰ ਤਾਂ ਆਉਂਦੀ ਐ, ਜੇ ਉਹਨਾਂ ਦੇ ਸਾਹਮਣੇ ਕੱਢ ਕੇ ਦਿੰਦੇ ਸਾਰੇ ਖੋਹ ਲੈਂਦੇ ਮੇਰੇ।
ਤੂੰ ਲੜੀ, ਮੈਨੂੰ ਤਾਂ ਤੁਹਾਡਾ ਹਿਸਾਬ ਹੀ ਨਹੀਂ ਆਉਂਦਾ, ਕਦੇ ਲੜ ਪੈਂਦੀ ਹੋ, ਕਦੇ ਉਰੇ ਆ ਜਾਂਦੀ ਹੋ ਚੁੱਪ ਜੇ ਕਰਕੇ, ਹਾੜੇ ਜੇ ਕੱਢਣ ਲੱਗ ਜਾਂਦੀ ਹੋ।
ਨਹੀਂ ਓਹੋ, ਮੈਂ ਤਾਂ ਉਹਨਾਂ ਦੇ ਸਾਹਮਣੇ ਲੜਦੀ ਆ ਤੇਰੇ ਨਾਲ, ਮੈਂ ਕਦੋਂ ਲੜਦੀ ਆ?
ਉਹ ਉਰੇ ਆ ਕਹਿੰਦੀ ਆ, ਮੈਂ ਉਹਦੇ ਸਾਹਮਣੇ ਲੜਦੀ ਆ, ਤੂੰ ਮੈਨੂੰ ਕਹਿੰਦੀ ਆ, ਮੈਂ ਉਹਦੇ ਸਾਹਮਣੇ ਲੜਦੀ ਆ।
ਹੋਰ ਤੂੰ ਗੁੱਸਾ ਨਾ ਕਰਿਆ ਕਰ, ਜਦੋਂ ਤੈਨੂੰ ਮੈਂ ਲੜਦੀ ਹੋਵਾਂ ਗੁੱਸਾ ਨਾ ਕਰਿਆ ਕਰ।
ਮੈਂ ਤਾਂ ਕਿਸੇ ਦਾ ਗੁੱਸਾ ਹੀ ਨਹੀਂ ਕਰਦੀ ਹੈਗੀ।
ਆਹੋ ਪੁੱਤ, ਤੂੰ ਐ ਕਰ, ਜੇ ਤੇਰੇ ਕੋਲ ਹੈਗਾ 500 ਰੁਪਈਆ ਮੈਨੂੰ ਦੇ ਦੇ।
ਹਾਂ, ਮੇਰੇ ਕੋਲੇ ਭਾਲਦੀ ਹੈ ਚਾਚੀ, ਮੈਨੂੰ ਫੜਾ ਕੇ ਗਈ ਸੀ ਤੂੰ।
ਨਹੀਂ ਮੈਨੂੰ ਤਾਂ ਐ ਸੀ ਉਹ 3500 ਦੇ ਕੇ ਗਈ ਐ।
ਕਿਹੜਾ ਮੈਨੂੰ ਨਹੀਂ ਦੇ ਕੇ ਗਈ, ਉਹਨੂੰ ਪੁੱਛੀ ਜਾ ਕੇ, ਨਾਲੇ ਲੈ ਗਈ ਮੋੜ ਕੇ
ਪੁੱਛਦੀ ਆ ਜਾ ਕੇ ਮੈਂ ਫਿਰ।
ਉਹਦੀ ਪੱਟੀ ਗੁੱਤਣੀ।
ਤੂੰ ਮੂੰਹ ਤੇ ਆਵੇਂਗੀ?
ਮੂੰਹ ਤੇ ਮੈਂ ਆ ਜਾਊਂਗੀ, ਮੈਂ ਕਿਹੜਾ ਚੋਰਨੀ ਆਂਗੀ, ਮੈਨੂੰ ਫੜਾ ਕੇ ਨਹੀਂ ਗਈ ਜਦੋਂ ਉਹ।
ਜੱਸੀ, ਇੱਕ ਦੇ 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 ਮੈਨੂੰ ਖੰਡ ਦੀ ਕੌਲੀ, ਇੱਕ ਚਾਹ ਦੀ ਪੱਤੀ। ਮੇਰੀ ਗੱਲ ਸੁਣ, ਧਾਰੀਆਂ ਦੇ ਦੇ, ਜਦੋਂ ਮੈਂ ਪਿਲਸਣ ਕਢਾ ਕੇ ਲੈ ਆਈ ਉਦੋਂ ਤੈਨੂੰ ਮੈਂ ਲਿਆ ਕੇ ਦੇ ਦੂੰਗੀ। ਨਪੁੱਤੀ ਨੇ ਸਾਰੇ ਸੌਦੇ ਨੂੰ ਜਿੰਦਾ ਲਾਤਾ ਉਹਦੇ ਚ ਢੋਲੀ ਚ ਪਾ ਕੇ।
ਅੱਛਾ, ਤੈਨੂੰ ਨਾਲ ਤਾਂ ਚਾਹ ਪੱਤੀ ਦੇ ਦਾਂ ਹੈ, ਨਾਲੇ ਖੰਡ ਦੇ ਦਾਂ।
ਹਾਂ ਹਾਂ,
ਨਾ ਤੂੰ ਮੈਨੂੰ ਫੜਾ ਕੇ ਗਈ ਸੀ ਚਾਚੀ, ਮੈਂ ਤੈਨੂੰ ਕਿੱਥੋਂ ਦਊਂਗੀ? ਜੋ ਤੁਹਾਡੇ ਮੰਗਣ ਆਉਂਦੀ ਹੁੰਦੀ ਸੀ ਉਹ ਤਾਂ ਤੂੰ ਮੇਣੇ ਵੀ ਦੇਤੇ ਮੈਨੂੰ ਜਰਕ ਦੇਣੇ। ਸਾਡੇ ਚਾਹ ਪੱਤੀ ਦੇ ਲੈਣ ਆਉਂਦੀ ਸੀ, ਕਿ ਖੰਡ ਲੈਣ ਆਉਂਦੀ ਸੀ।
ਨਹੀਂ ਚੱਲ ਕੋਈ ਨਹੀਂ, ਉਹ ਗੱਲਾਂ ਨੂੰ ਤੂੰ ਛੱਡ। ਤੂੰ ਤਾਂ ਹੁਣ ਮੇਰੇ ਨਾਲ ਲੜਨ ਬੈਠ ਗਈ, ਮੈਂ ਤਾਂ ਪਹਿਲੇ ਹੀ ਉਹ ਲੜੀ ਜਾਂਦੇ ਆ।
ਤੇ ਲੜੂੰਗੀ ਮੈਂ ਤਾਂ ਤੇਰੇ ਨਾਲ ਭਾਈ, ਮੈਂ ਤੈਨੂੰ ਜਦ ਕੁਛ ਨਹੀਂ ਦਿੰਦੀ ਹੈਗੀ।
ਫਿਰ ਤੂੰ ਵਰਤ ਵਰਤੇਵਾ ਰੱਖਦੀ ਨਹੀਂ ਹੁਣ?
ਨਾ ਮੈਂ ਤੈਨੂੰ ਕਿਹਾ ਸੀ ਮੇਰੇ ਘਰੇ ਵੜਨ ਦੀ ਲੋੜ ਨਹੀਂ ਹੈਗੀ, ਮੇਰੇ ਸਿੱਧੇ ਬੁੱਧੇ ਜਿਹੇ ਪੈਸੇ ਦੇ ਦੀ, ਨਾ ਮੈਂ ਤੇਰੇ ਨਾਲ ਵਰਤਾਂ, ਨਾ ਤੂੰ ਮੇਰੇ ਨਾਲ ਵਰਤੀ।
ਨਾ ਵਰਤ ਵਰਤੇਵਾ ਰੱਖਦੀ ਨਹੀਂ?
ਨਾ ਮੈਂ ਨਹੀਂ ਰੱਖਦੀ ਤੇਰੇ ਨਾਲ, ਤੂੰ ਤਾਂ ਹੈ ਹੀ ਨਹੀਂ ਕਿਸੇ ਕੰਮ ਦੀ ਤੀਵੀਂ।
ਤੈਨੂੰ ਲੋੜ ਪਊਗੀ, ਤੈਨੂੰ ਲੋੜ ਪਊਗੀ ਤੀਵੀਂ, ਤੂੰ ਵੀ ਨਹੀਂ ਕਿਸੇ ਕੰਮ ਦੀ।
ਚੱਲ ਪੈ ਜੂਗੀ, ਹੋਰ ਗਵਾਂਢੀ ਬਥੇਰੇ ਨੇ, ਉਹਨਾਂ ਕੋਲ ਵਗ ਜਾ ਕਰ ਤੂੰ ਵੀ।
ਹਾਂ, ਬਾਹਲਾ ਨਾ ਬੋਲ, ਮੈਂ ਤੈਨੂੰ ਦੱਸਦੀ ਆ, ਮੈਂ ਤਾਂ ਤੈਨੂੰ ਬਾਈ ਕਰਦੀ ਆ।
ਦੇਖ ਆ ਮੇਰੇ ਘਰੇ ਆ ਕੇ ਮੇਰੇ ਤੇ ਰੋਹ ਮਾਰੀ ਜਾਂਦੀ ਹੈ ਚਾਚੀ ਤੂੰ।
ਲੈ ਹੋਰ ਹੁਣ ਤੇਰੇ ਪੈਸੇ ਦੇਣੇ ਸੀ ਦੇਤੇ, ਤੂੰ ਤਾਂ ਉਹੀ ਮੇਰੇ ਲੈ, ਤੂੰ ਤਾਂ ਮੇਰੇ ਨੂੰਹ ਨੂੰ ਕਹਿੰਦੀ ਆ ਵੀ ਉਹਨੇ ਦੱਬ ਲਏ।
ਮੇਰੇ ਕੋਲ ਕੋਈ ਪੈਸੇ ਨਹੀਂ ਆਏ, ਨਾ ਕਹੋ ਤੁਸੀਂ। ਤੂੰ ਹੀ ਝੂਠ ਮਾਰੀ ਜਾਂਦੇ ਹੋ ਤੁਸੀਂ, ਆ ਕੇ ਪੈਸੇ ਆ ਗਏ, ਪਹਿਲੇ 6500 ਨਾਮ ਲਾਤਾ, ਹੁਣ ਆ ਕੇ 3500 ਵੀ ਆ ਗਿਆ।
3500 ਰੁਪਏ ਤਾਂ ਦੇਤਾ, ਇੰਨੇ ਬੰਦੇ ਗਵਾਹ ਨੇ।
3500 ਕੋਈ ਨਹੀਂ ਆਇਆ ਹੈਗਾ।
ਕੋਈ ਨਹੀਂ, ਮੈਂ ਪੁੱਛਦੀ ਆ ਜਾ ਕੇ।
ਕਿਹੜਾ ਗਵਾਹ ਹੈ, ਕਿਹੜਾ ਗਵਾਹ ਹੈ ਦੱਸ?
ਲੈ ਮੇਰੇ ਘਰ ਵਾਲਾ, ਮੇਰੀ ਕੁੜੀ ਆ, ਮੇਰੀ ਨੂੰਹ ਆ।
ਜਾਂ ਤਾਂ ਨਾ ਗਵਾਹ ਤਾਂ ਤਾਂ ਬਣਦਾ, ਨਾਲ ਆਉਣਾ ਸੀ ਬਈ ਸਾਰਿਆਂ ਨੇ, ਦੇ ਕੇ ਜਾਂਦੇ ਮੇਰੇ ਘਰੇ ਆ ਕੇ।
ਲੈ ਉਹ ਕਹਿੰਦੀ ਮੈਂ ਆਪ ਹੀ ਫੜਾ ਆਉਂਗੀ।
ਲੈ ਫੜਾ ਆਉਂਗੀ, ਉਹੀ ਫੜਾ ਗਈ ਮੈਨੂੰ ਆ ਕੇ ਹੈ ਉਹ।
ਐਡੀ ਵੀ ਮੈਂ ਮਰੀ ਨਹੀਂ ਜਿੱਡੀ ਤੂੰ ਕਹਿੰਦੀ ਆ, ਮੈਂ ਹੋਰ ਕਿਸੇ ਦੇ ਲਿਆਉਂਗੀ, ਮੈਂ ਦੁਕਾਨ ਤੋਂ ਲਿਆਉਂ ਧਾਰ।
ਲਿਆ ਫਿਰ, ਮੈਂ ਫਿਰ ਲਿਆ, ਤੂੰ ਮੇਰੇ ਕੋਲ ਕੀ ਲੈਣ ਆਈ ਐ?
ਲੈ ਮੈਂ ਤਾਂ ਐ ਕਹਿੰਦੀ ਆ ਧੁੱਪ ਚ ਕੀ ਜਾਣਾਗਾ, ਵੀ ਚੱਲ ਇਹ ਤੋਂ ਹੀ ਲੈ ਲੈਣੀ ਆਗੀ।
ਨਾਲੇ 500 ਮੰਗਣ ਆਈ ਐ, ਨਾਲੇ ਦੇਖ ਆ। ਹਾਂ, ਮੈਂ ਕੋਈ ਨੀ ਦਿੰਦੀ, ਤੂੰ ਫੜਾ ਕੇ ਗਈ ਸੀ ਮੈਨੂੰ।
ਤੈਨੂੰ ਇੱਕ ਦਿਨ ਲੋੜ ਪਊ, ਤੂੰ ਮੇਰੇ ਕੋਲੇ ਆਵੇਂਗੀ,
ਕੋਈ ਨਾ ਪੈ ਜੂਗੀ, ਹੋਰ ਗਵਾਂਢੀ ਬਥੇਰੇ ਨੇ ਤੇਰੇ ਨਾਲ, ਸਾਰੇ ਗਵਾਂਢੀ ਚੰਗੇ ਨੇ, ਤੂੰ ਕੱਲੀ ਨਹੀਂ ਚੱਜ ਦੀ।
ਤੂੰ ਆਵੇਂਗੀ ਮੇਰੇ ਕੋਲੇ, ਇਹ ਗੱਲ ਯਾਦ ਰੱਖੀ ਤੂੰ, ਫਿਰ ਤੇਰੇ ਮੈਂ ਯਾਦ ਵੀ ਕਰਾਉਂ ਤੇ ਤੇਰਾ ਕੰਮ ਵੀ ਕਰੂੰ।
ਕੋਈ ਨਾ ਆ ਜੂੰਗੀ, ਤੂੰ ਵਗ ਜਾ, ਵਗ ਜਾ। ਨਹੀਂ ਮੈਂ ਆਉਂਦੀ ਏ ਨਹੀਂ, ਜਾਂ ਤਾਂ ਫੇਰ ਆਊਗੀ।
ਹਾਂ ਨਹੀਂ ਆਵੇਂਗੀ, ਬਥੇਰਾ ਭੌਂਕਦੀ।
ਕੋਈ ਨਾ ਤੂੰ ਦੇਖ ਲਈ, ਲੱਛਣ ਕਰਦੀ ਐ, ਦੇਖ ਲੈ ਉਰੇ ਆ ਕੇ ਸਿਰ ਤੇ ਚੜਦੀ ਹੈਗੀ। ਨਾਲ ਤੱਕ ਚਾਹ ਪੱਤੀ ਮੰਗਣ ਆਉਂਦੀ, ਨਾਲ ਖੰਡ ਮੰਗਣ ਆਉਂਦੀ ਹੈ, ਫਿਰ ਵੀ ਸਿਰ ਤੇ ਚੜ ਚੜ ਜਾਂਦੀ ਹੈ। ਦੇਖ ਕਿੱਧਰ ਦੀ ਬਣੀ ਫਿਰਦੀ ਹੈ ਬੁੜੀ ਜੀ।
ਕੁੜੇ ਪ੍ਰੀਤ, ਤੂੰ ਜੱਸੀ ਦੇ ਪੈਸੇ ਦੇ ਕੇ ਨਹੀਂ ਆਈ?
ਦੇ ਕੇ ਆਈ ਆ ਕਿਉਂ?
ਉਹ ਤਾਂ ਕਹਿੰਦੀ ਮੈਨੂੰ ਦੇ ਕੇ ਨਹੀਂ ਗਈ ਪੈਸੇ।
ਉਹ ਤਾਂ ਸੌ ਕੁਝ ਕਹੂਗੀ। ਤੂੰ ਉਹਦੇ ਕੋਲ ਕੀ ਕਰਨ ਗਈ ਦੀ?
ਮੈਂ ਤਾਂ ਉਹਦੇ ਕੋਲ ਕੰਮ ਗਈ ਸੀ।
ਕਹਿੰਦਾ ਨਾ ਇਹ ਕਿ ਗਮ ਪੈ ਗਿਆ ਤੱਕ।
ਹੁਣ ਤੂੰ ਤਾਂ ਜਿੰਦਾ ਲਾਈ ਬੈਠੀ ਹੈ ਖੰਡ ਚਾਹ ਨੂੰ, ਮੈਨੂੰ ਖੰਡ ਚਾਹ ਦੀ ਲੋੜ।
ਅੱਛਾ, ਉਹ ਤਾਂ ਮੰਗਣ ਗਈ ਦੀ ਹੁਣ ਤੂੰ?
ਹਾਂ, ਧਾਰੀ ਲੈਣ ਗਈ ਸੀ ਉਹ ਤੋਂ ਮੈਂ।
ਨਾ ਤੈਨੂੰ ਸ਼ਰਮ ਤਾਂ ਨਹੀਂ ਆਈ? ਪਹਿਲੇ ਤਾਂ ਅਗਲੀ ਦਾ ਜਲੂਸ ਕੱਢ ਕੇ ਉਹਨੂੰ ਘਰੋਂ ਕੱਢਤਾ, ਹੁਣ ਉਹ ਤੋਂ ਚਾਹ ਪੱਤੀ ਵੀ ਮੰਗਣ ਬਾਗੀ ਤੂੰ।
ਆਂਢ ਗੁਆਂਢ ਵਿੱਚ ਸਰਦਾ ਨਹੀਂ ਹੁੰਦਾ, 100 ਵਾਰੀ ਬੰਦਾ ਲੜਦਾ, 100 ਵਾਰੀ ਭਿੜਦਾਗਾ। ਐਡੀ ਕਿੱਡੀ ਕੁ ਗੱਲ ਸੀਗੀ, ਆਪਣੇ ਕੋਲ ਡਾਂਗਾ ਚੱਲੀਆਂ ਸੀ ਉਹਦੇ ਨਾਲ, ਪੈਸਿਆਂ ਦੀ ਗੱਲ ਸੀ, ਪੈਸੇ ਤੂੰ ਫੜਾਇਆ ਹੀ, ਅਗਲੀ ਕਹਿੰਦੀ ਮੈਨੂੰ ਫੜਾ ਕੇ ਨਹੀਂ ਗਈ।
ਕਿਉਂ ਨਹੀਂ ਫੜਾ ਕੇ ਗਈ? ਕੱਲ ਨੂੰ ਕੁਛ ਹੋਰ ਕਹੂਗੀ ਉਹ। ਉਹ ਤਾਂ ਲੈ ਕੇ ਸ਼ਰੇਆਮੇ ਮੁੱਕਰ ਗਈ। ਤੇ ਨਾਲ ਤੂੰ ਤਾਂ ਕਹਿੰਦੀ ਸੀ ਮੇਰੇ ਕੋਲ ਵਾਧੂ ਪੈਸੇ ਨੇ, ਪੇਟੀ ਚੋਂ ਕੱਢ ਲਿਆ ਹੁਣ, ਲਿਆ ਚਾਹ ਪੱਤੀ।
ਇਹ ਤਾਂ ਮੌਕੇ ਦੀ ਗੱਲ ਸੀ, ਮੈਂ ਕਿਹਾ ਹੁਣ ਦੇ ਦੇ ਤੈਨੂੰ ਮੈਂ ਲਿਆ ਕੇ ਦੇ ਦੂੰਗੀ ਫਿਰ। ਉਹ ਕਹਿੰਦੀ ਮੇਰਾ 3500 ਰੁਪਇਆ ਦਿਓ।
ਆਹੋ, ਮੌਕੇ ਦੀ ਗੱਲ ਸੀ। ਸਿੱਧਾ ਕਹਦੇ ਵੀ ਆਪਦੀ ਜੇਬ ਚੋਂ ਖਰਚ ਕੇ ਰਾਜੀ ਨਹੀਂ ਹੈਗੀ ਬਈ।
ਬਈ ਰੌਲਾ 3500 ਦਾ ਹੈ, ਜੇਬ ਤੋਂ ਅੱਪ ਖਰਚਾ ਨਾ ਖਰਚਾ ਵਾ, ਤੁਸੀਂ ਲਾ ਲਓ ਜਿੰਦਾ।
3500 ਮੈਂ ਦੇ ਆਈ, ਤੈਨੂੰ ਕੋਈ ਲੈਣਾ ਦੇਣਾ ਨਹੀਂ ਉਹਦੇ ਨਾਲ, ਮੈਂ ਆਪੇ ਗੱਲ ਕਰ ਲੂੰਗੀ।
ਚੱਲ ਕੋਈ ਨਹੀਂ, ਹੁਣ ਤੇਰੇ ਨਾਲ ਪੇਚਾ ਪਊ ਅਗਲੀ ਦਾ।
ਹਾਂ, ਪਊਗਾ ਪੇਚਾ।
ਪਾਈ ਚੱਲੀ।
ਐ ਤਾਂ ਕੱਲ ਨੂੰ ਕੋਈ ਹੋਰ ਚੀਜ਼ ਲੈ ਕੇ ਮੁੱਕਰ ਜੂ ਉਹ।
ਫਿਰ ਇਹ ਤਾਂ ਸੌਹਾਂ ਸਿਫਤਾਂ ਤੇ ਰਹਿ ਗਈ ਗੱਲ।
ਹਾਂ, ਉਹ ਤਾਂ ਮੈਂ ਸਬੂਤ ਹੈਗੀ ਆ, ਮੈਂ ਆਪਦੇ ਹੱਥ ਨਾਲ ਦੇ ਕੇ ਆਈ ਆ ਬਈ।
ਹਾਂ, ਮੈਂ ਕਿਹਾ ਸੀ ਵੀ ਮੇਰੇ ਘਰ ਵਾਲੇ ਨੇ ਦਿੱਤੇ ਭਾਈ ਗਿਣ ਕੇ, ਗਾਹਾਂ ਕੁੜੀ ਨੂੰ ਫੜਾਇਆ, ਕੁੜੀ ਨੇ ਗਾਹਾਂ ਉਹਨੂੰ ਫੜਾਏ ਨੇ।
ਹਾਂ, ਮੈਂ ਲਾਪੇ ਦੇ ਸਾਹਮਣੇ ਗਈ ਆ ਮੈਂ ਦੇਣ।
ਕਹਿੰਦੀ ਕਿ ਹੋਰ ਕੀ ਸਬੂਤ ਆ ਮੈਨੂੰ ਫੜਾਉਣ ਦਾ।
ਹਾਂ, ਐ ਤਾਂ ਉਹ ਕਰੂਗੀ ਬਈ, ਉਹਦੇ ਨਾਲ ਕੀ ਆਪਾਂ ਘੱਟ ਕਰੀਏ, ਉਹ ਤਾਂ ਜਾਣ ਕੇ ਮੁੱਕਰੀ ਅਗਲੀ ਹੁਣ।
ਫਿਰ ਅਗਲੀ ਮੁੱਕਰੀ ਜਾਂਦੀ ਆ ਭਾਈ, ਹੁਣ ਆਪਦਾ ਕੰਮ ਆਪ ਹੀ ਨਿਬੇੜ।
ਮੁੱਕਰੀ ਜਾਵੇ ਕੋਈ ਨਾ, ਆਪਾਂ ਨੂੰ ਕੀ ਆ, ਆਪਾਂ ਤਾਂ ਦੇ ਆਏ ਬਈ।
ਹਾਂ, ਅਗਲੀ ਜ਼ਿਆਦੇ ਚੰਬਲ ਗਈ ਸਮਾਂ ਦੀ, ਸੌ ਕੁਛ ਬੋਲਦੀ ਆ।
ਹਾਂ, ਚੰਬਲੂਗੀ ਉਹ ਤਾਂ, ਤੁਸੀਂ ਚੰਬਲਾਈ ਹੋਈ ਐ, ਤੂੰ ਹੀ ਲਾਈ ਤੀ ਕੰਮ ਤੇ।
ਹਾਂ, ਮੈਂ ਤਾਂ ਮੂੰਹ ਲਾਉਂਦੀ ਨਹੀਂ, ਤੂੰ ਹੀ ਲਾਵੇਂਗੀ ਉਹਨੂੰ ਮੂੰਹ।
ਮੈਂ ਤਾਂ ਲਾਉਂਗੀ ਬਈ, ਮੈਂ ਅਗਲੀ ਨਾਲ ਕਿਉਂ ਟੁੱਟ ਕੇ ਬੈਠਾ ਤੇਰੇ ਪਿੱਛੇ?
ਅਗਲੀ 3500 ਤੇ ਇੱਥੋਂ ਹੀ ਮੰਗੂਗੀ।
ਤੂੰ ਤਾਂ ਜਦੋਂ ਮੇਰੀ ਨਹੀਂ ਬਣੀ ਕਿਧਰੇ ਨਹੀਂ ਮੰਗਦੀ ਮੈਨੂੰ, ਤੇਰਾ ਕੀ ਪਤਾ ਝੂਠ ਮਾਰਦੀ ਹੋਵੇਂ।
ਮੈਂ ਕਿ ਝੂਠ ਮਾਰਦੀ ਆ? ਉਹਨੂੰ ਮੂੰਹ ਤੇ ਬੁਲਾ ਲਈ।
ਆਹੋ, ਬੁਲਾ ਲੂੰਗੀ ਮੂੰਹ ਤੇ, ਕੋਈ ਨਾ, ਮੇਰੀ ਗੱਲ ਮੈਂ ਆਪੇ ਕਰ ਲੂ, ਤੂੰ ਵਿੱਚ ਨਾ ਬੋਲੀ।
ਹਾਂ, ਵਿੱਚ ਨਾ ਬੋਲੀ, ਲਾ ਕੇ ਜਿੰਦਾ ਸਾਰੇ ਕਾਸੇ ਨੂੰ ਬੈਠੀ ਆ ਮੌਜ ਨਾਲ।
ਹਾਂ, ਲਾਉਂਗੀ ਮੈਂ, ਪੈਸੇ ਲੱਗੇ ਦੀ ਤੇਰੇ।
ਹਾਂ, ਹੋਰ ਨਹੀਂ ਲੱਗੇ ਸੀ।
ਬਾਗ ਜਾ ਰੋ ਲੱਗੇ ਦੀ,
ਆਹੋ, ਹੋਰ ਨਾ ਸੁਣ ਲਈ।
ਤੂੰ ਨਾ ਸੁਣ ਲਈ ਮੇਰੇ ਤੋਂ।
ਓ ਯਾਰ ਪ੍ਰੀਤ, ਚਾਹ ਬਣਾ ਦੇ, ਚਾਹ ਬਣਾ ਦੇ।
ਮੈਨੂੰ ਛੇੜੋ ਜੇ ਨਾ, ਮੇਰਾ ਚਿੱਤ ਜਿਹਾ ਨਹੀਂ ਠੀਕ ਆ।
ਕਿਉਂ, ਕੀ ਹੋ ਗਿਆ ਓਏ? ਬੇਬੇ ਨੇ ਕੁਛ ਕਹਿਤਾ?
ਕਿਸੇ ਨੇ ਨਹੀਂ ਕੁਛ ਕਿਹਾ ਮੈਨੂੰ।
ਫਿਰ ਗੱਲ ਕੀ ਹੋ ਗਈ?
ਕੱਲ ਕੀ ਮੰਮੀ ਦਾ ਫੋਨ ਆਇਆ ਸੀਗਾ, ਆਮਣੇ ਦਾ ਐਕਸੀਡੈਂਟ ਹੋ ਗਿਆ।
ਸਹੁੰ ਖਾ।
ਹੋਰ ਮੈਨੂੰ ਤਾਂ ਟੈਨਸ਼ਨ ਲੱਗੀ ਪਈ ਹੈ, ਪਤਾ ਨਹੀਂ ਠੀਕ ਹੋਣਾ, ਕਿੰਨੀਆਂ ਕੁ ਸੱਟਾਂ ਹੋਣਗੀਆਂ ਉਹਦੇ।
ਐਂ ਕਿਵੇਂ, ਕਾਹਦੇ ਨਾਲ ਹੋ ਗਿਆ? ਪੁੱਛਿਆ ਕੁਛ, ਦੱਸਿਆ ਉਹਨਾਂ ਨੇ?
ਐ ਨਹੀਂ ਮੈਨੂੰ ਪਤਾ ਹੈਗਾ, ਮੰਮੀ ਨੇ ਮੈਨੂੰ ਕੁਛ ਨਹੀਂ ਦੱਸਿਆ ਵੀ ਕਿਵੇਂ ਐਕਸੀਡੈਂਟ ਹੋਇਆ। ਮੰਮੀ ਕਹਿੰਦੀ ਤੁਸੀਂ ਛੇਤੀ ਆ ਜਾਓ ਘਰੇ, ਇੱਕ ਵੀ ਰੁਪਈਆ ਨਹੀਂ ਹੈਗਾ।
ਤੂੰ ਟੈਨਸ਼ਨ ਨਾ ਲੈ, ਤੂੰ ਐਂ ਦੱਸ ਵੀ ਕਿੰਨੇ ਕੁ ਰੁਪਈਆਂ ਦੀ ਲੋੜ ਹੈ?
1.5-2 ਲੱਖ ਰੁਪਏ ਤਾਂ ਚਾਹੀਦਾ ਹੀ ਹੈ। ਲੱਖ ਰੁਪਏ ਤਾਂ ਡਾਕਟਰ ਨੇ ਮੰਗਿਆ ਹੈ। ਤੇ ਬਾਕੀ ਤੈਨੂੰ ਪਤਾ ਹੈ ਦਵਾਈਆਂ ਬੂਟੀਆਂ ਬਾਹਰੋਂ ਲਿਆਉਣੀਆਂ ਪੈਂਦੀਆਂ ਨੇ, ਇੰਨੇ ਕੁ ਤਾਂ ਲੱਗ ਹੀ ਜਾਣਗੇ। ਮੇਰੇ ਕੋਲ ਤਾਂ ਇੱਕ ਪੰਜੀ ਨਹੀਂ ਹੈਗੀ।
ਤੂੰ ਟੈਨਸ਼ਨ ਨਾ ਲੈ, ਮੈਂ ਐਂ ਕਰਦਾ, ਮੈਂ ਆੜਤੀਏ ਕੋਲ ਜਾ ਕੇ ਆਉਣਾ। ਚੰਗਾ?
ਛੇਤੀ ਜਾ ਕੇ ਆਓ, ਮੈਨੂੰ ਤਾਂ ਟੈਨਸ਼ਨ ਹੋਈ ਪਈ ਆ, ਕਿਤੇ ਵੀਰੇ ਦੇ ਜ਼ਿਆਦਾ ਸੱਟਾਂ ਨਾ ਲੱਗੀਆਂ ਹੋਣ।
ਉਹ ਤੂੰ ਟੈਨਸ਼ਨ ਨਾ ਲੈ, ਮੈਂ ਬਾਪੂ ਨੂੰ ਨਾਲ ਹੀ ਲੈ ਜਾਊਂਗਾ। ਠੀਕ ਹੈ?
ਜਲਦੀ ਜਾਓ।
ਮੈਂ ਤੇ ਬਾਪੂ ਜਾ ਕੇ ਆਉਂਦੇ ਹਾਂ, ਕੋਈ ਨਾ, ਤੂੰ ਟੈਨਸ਼ਨ ਨਾ ਲਈ। ਬਸ ਮੈਂ ਹੁਣੇ ਗਿਆ ਤੇ ਹੁਣੇ ਆਇਆ, ਫਿਰ ਆਪਾਂ ਚੱਲਦੇ ਹਾਂ। ਚੰਗਾ, ਠੀਕ ਹੈ?
ਠੀਕ ਹੈ।
ਪਾਣੀ ਲੈ ਕੇ ਦੇਵਾਂ? ਆ ਗਏ ਬਸ।
ਇਹ ਕਿਵੇਂ ਡੁਸਕੀ ਜਾਂਦੀ ਹੈ? ਅੱਗੇ ਤਾਂ ਕਿਤੇ ਰੋਈ ਨਹੀਂ ਇਹ। ਚਲ ਆਪਾਂ ਨੇ ਕੀ ਲੈਣਾ, ਕੁਛ ਮਰਜ਼ੀ ਹੋਵੇ, ਫੇਰ ਵੀ ਪੁੱਛ ਤਾਂ ਲਵਾਂ ਹੋਇਆ ਕੀ ਹੈ, ਜਾ ਕੇ ਪੁੱਛਦੀ। ਕੁੜੇ ਪ੍ਰੀਤ, ਉਹ ਤਾਂ ਮੇਰਾ ਜੀ ਨਹੀਂ ਸੀ ਕਰਦਾ ਤੁਹਾਨੂੰ ਬੁਲਾਉਣ ਨੂੰ, ਫਿਰ ਵੀ ਮੇਰੀ ਜੀਭ ਨਹੀਂ ਰਹਿੰਦੀ। ਆ ਜੁਲਕੀ ਕਾਹਤੋਂ ਜਾਂਦੀ ਹੈ?
ਕੁਛ ਨਹੀਂ ਹੋਇਆ।
ਹੋਇਆ ਤਾਂ ਕੁਛ ਦੱਸ ਦੇ, ਮੈਂ ਕਿਹੜਾ ਦੁਸ਼ਮਣ ਹੈਗੀ।
ਮੰਮੀ, ਮੇਰੇ ਨਾਲ ਲੜਾਈਆਂ ਨਾ ਲਓ ਅੱਜ।
ਕਿਉਂ, ਇਹੋ ਜਿਹਾ ਕੀ ਹੋ ਗਿਆ? ਦੱਸ ਦੇ।
ਮੇਰੇ ਭਾਈ ਦਾ ਐਕਸੀਡੈਂਟ ਹੋ ਗਿਆ, ਮੰਮੀ ਦਾ ਫੋਨ ਆਇਆ ਸੀਗਾ।
ਹਾਏ ਮੈਂ ਮਰ ਜਾ, ਕੁੜੇ ਐਂ ਕਿਵੇਂ ਹੋ ਗਿਆ?
ਐ ਨਹੀਂ ਮੈਨੂੰ ਪਤਾ ਕਿਵੇਂ ਹੋ ਗਿਆ। ਡਾਕਟਰ ਨੇ ਲੱਖ ਰੁਪਇਆ ਮੰਗਿਆ ਹੈ ਤੇ ਘਰੇ ਤਾਂ ਇੱਕ ਵੀ ਰੁਪਇਆ ਨਹੀਂ ਹੈਗਾ।
ਫਿਰ ਤਾਂ ਬਹੁਤ ਮਾੜੀ ਗੱਲ ਹੋ ਗਈ। ਮੁੰਡੇ ਨੂੰ ਕਹਿਣ ਦੀ ਆੜਤੀਆਂ ਤੇ ਫੜ ਲਿਆਉਂਦੇ।
ਗਏ ਨੇ ਪੁੱਛਣ, ਪਤਾ ਨਹੀਂ ਕੀ ਬਣੂਗਾ। ਟਾਈਮ ਤੇ ਕੌਣ ਖੜਦਾ ਹੁੰਦਾ ਨਾਲ? ਕੋਈ ਨਹੀਂ ਖੜਦਾ। ਔਖੇ ਟਾਈਮ ਤਾਂ ਕੋਈ ਨਹੀਂ ਖੜਦਾ, ਕਹਿੰਦੇ ਹੁੰਦੇ ਸੁੱਖ 'ਚ ਤਾਂ ਹਰੇਕ ਨਾਲ ਖੜ ਜਾਂਦਾ।
ਚੱਲ ਕੋਈ ਨਹੀਂ, ਜੇ ਕਿਤੋਂ ਜਵਾਬ ਜਵੂਬ ਮਿਲ ਗਿਆ ਪੈਸਿਆਂ ਤੋਂ ਤਾਂ ਦੱਸ ਦੀ ਮੈਨੂੰ, ਫਿਰ ਵੀ ਕੰਮਾਂ ਦੀ ਲੋੜ ਪਈ ਤਾਂ। ਚੰਗਾ, ਫਿਕਰ ਨਾ ਕਰੀ, ਪਹਿਲਾਂ ਤਾਂ ਆੜਤੀਆਂ ਦੇ ਭੇਜ ਦੇ, ਉਹਦੇ ਪਿਓ ਨੂੰ ਭੇਜ ਦੇ।
ਗਏ ਨੇ ਮੰਮੀ ਪੁੱਛਣ, ਦੇਖਦੇ ਆ ਕੀ ਬਣਦਾ ਹੈਗਾ।
ਚੱਲ ਕੋਈ ਨਾ, ਫਿਕਰ ਕਾਹਨੂੰ ਕਰਦੀ ਹੈਗੀ, ਮਿਲ ਜਾਣਗੇ ਪੈਸੇ। ਨਾਲੇ ਤੇਰਾ ਭਾਈ ਠੀਕ ਹੀ ਹੋਵੇ, ਮੈਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਆਂ ਵੀ ਉਹ ਤੰਦਰੁਸਤੀ ਹੋਵੇ। ਪੁੱਤ, ਜਦੋਂ ਤੇਰੇ ਬਾਪੂ ਹੋਰੀ ਆ ਗਏ ਮੈਨੂੰ ਦੱਸ ਦੀ, ਮੈਂ ਨਾਲ ਵਗ ਚੱਲੂੰਗੀ। ਚੰਗਾ, ਕੋਈ ਨਾ, ਫਿਕਰ ਨਾ ਕਰ, ਠੀਕ ਹੀ ਹੋਊਗਾ, ਪਰਮਾਤਮਾ ਭਲੀ ਕਰੂਗਾ।
ਠੀਕ ਹੈ।
ਮਨਾ ਕਹਿੰਦੇ ਹੁੰਦੇ ਆ ਔਖੇ ਟਾਈਮ ਕਿਸੇ ਦੇ ਕੰਮ ਆ ਜੇ ਤਾਂ ਉਹ ਰੱਬ ਹੁੰਦਾਗਾ। ਜੇ ਹੁਣ ਨਾ ਮੈਂ ਕੰਮ ਆਈ ਇਹਨਾਂ ਦੇ, ਫਿਰ ਆਉਂਗੀ ਕਦੇ? ਨਾਲੇ 2 ਸਾਲਾਂ ਦੇ ਇਕੱਠੇ ਕਰ ਰੱਖੇ ਨੇਗੇ, ਮੇਰੇ ਕੰਮ ਵੀ ਕੀ ਹੈਗਾ? ਮੈਨੂੰ ਤਾਂ ਮਹੀਨੇ ਦੇ ਮਿਲ ਹੀ ਜਾਂਦਾ 1500, ਇਹਨਾਂ ਨੂੰ ਦੇ ਨਾ ਦੇਵਾਂ? ਨਾਲੇ ਹੈ ਤਾਂ ਮੇਰੀ ਨੂੰਹ, ਵੱਜੂਗੀ ਤਾਂ ਮੇਰੀ ਨੂੰਹ ਹੀ। ਜੇ ਕਿਸੇ ਤੋਂ ਹੋਰ ਮੰਗਣਗੇ ਫਿਰ ਵੀ ਤਾਂ ਮੈਨੂੰ ਹੀ ਫਿਕਰ ਹੋਊਗਾ, ਬੇਸ਼ਰਮੀ ਮੈਨੂੰ ਆਊਗੀ। ਅਗਲਾ ਕਹਿੰਦਾ ਘਰ ਦੇ ਵਿੱਚ ਬੁੜੀ ਆ, ਉਹਨੇ ਕੋਈ ਇਹਨਾਂ ਦਾ ਹੀਲਾ ਹੀ ਨਹੀਂ ਕੀਤਾ। ਚੱਲ ਮੈਂ ਇਹਨਾਂ ਨੂੰ ਦੇ ਹੀ ਦੇਵਾਂਗੀ। ਕੋਈ ਨਾ ਪੁੱਤ, ਹੌਸਲਾ ਰੱਖ, ਆਉਂਦੀ ਹੋਣੀ ਤੇਰੇ ਬਾਪੂ ਹੋਰੀ, ਕਾਹਨੂੰ ਫਿਕਰ ਕਰਦੀ ਆਂ? ਜਵਾਕ ਠੀਕ ਹੈ।
ਫਿਕਰ ਤਾਂ ਮੰਮੀ ਹੋ ਹੀ ਜਾਂਦੀ ਆ, ਕੱਲਾ ਕੱਲਾ ਭਰਾ ਸੀ ਮੇਰਾ,
ਹਾਂ ਪੁੱਤ, ਇਹ ਤਾਂ ਹੈ।
ਪਤਾ ਨਹੀਂ ਕਿਵੇਂ ਹੋਊਗਾ।
ਕੋਈ ਨਹੀਂ।
ਕੀ ਬਣੇ ਡੈਡੀ?
ਕੀ ਬਣਨਾ ਸੀ ਭਾਈ, ਆੜਤੀਆ ਹੈ ਨਹੀਂ ਇੱਥੇ, ਬਾਹਰ ਗਿਆ ਕੋਈ ਆ ਘੁੰਮਣ ਘਾਮਣ ਜੇ ਪਹਾੜੀਆਂ 'ਚ। ਮੁਲੀਮ ਕਹਿੰਦਾ ਜੀ ਹੁਣ ਕੈਸ਼ ਹੈ ਨਹੀਂਗਾ, ਸਾਈਨ ਉਹਦੇ ਹੋਣਗੇ, ਕੋਈ ਚੈੱਕ ਸਾਈਨ ਵਾਲਾ ਹੈ ਨਹੀਂਗਾ। ਪੰਗਾ ਸਿਆਪਾ ਅੜ ਗਿਆ।
ਫਿਰ ਹੁਣ ਕੀ ਕਰੀਏ? ਕਿਸੇ ਹੋਰ ਤੋਂ ਪੁੱਛ ਲੈਂਦੇ, ਕਿਸੇ ਰਿਸ਼ਤੇਦਾਰ ਤੋਂ ਪੁੱਛ ਲਓ।
ਉਹਨੂੰ ਐ ਕਹਿੰਦੇ ਵੀ ਗੂਗਲ ਪੇ ਕਰ ਦਿੰਦਾ, ਮੋਬਾਈਲ ਮੂਲ ਹੋਊਗਾ ਉਹਦੇ ਕੋਲੇ।
ਉਹ ਗੂਗਲ ਪੇ ਕਾਹਨੂੰ ਹੁੰਦੇ ਹੁੰਦੇ ਆ ਜੀ ਐ।
ਉਹ ਆਪਦੇ ਖਾਤੇ ਤੇ ਚਲਾਉਂਦਾ ਨਹੀਂ ਮਾਂ, ਉਹ ਦੁਕਾਨ ਦੇ ਖਾਤੇ ਤੇ ਚਲਾਉਂਦਾ।
ਦੁਕਾਨ ਦੇ ਖਾਤਿਆਂ ਤੇ ਗੂਗਲ ਪੇ ਨਹੀਂ ਚੱਲਦੇ ਹੁੰਦੇ।
ਨਾਲੇ ਗੂਗਲ ਪੇ ਚੋਂ ਇੰਨੇ ਪੈਸੇ ਨਹੀਂ ਹੁੰਦੇ, ਮੇਰੇ ਖਿਆਲ 'ਚ ਇਕੱਲਾ 50,000 ਰੁਪਈਏ ਹੁੰਦਾ।
ਫਿਰ ਕਿਸੇ ਹੋਰ ਨੂੰ ਨਹੀਂ ਪੁੱਛਿਆ ਤੁਸੀਂ?
ਫਿਰ ਤਾਂ ਬੜਾ ਪੰਗਾ।
ਪੁੱਛਿਆ ਇੱਕ ਦੋ ਨੂੰ, ਹੁਣ ਮੌਕੇ ਤੇ ਕਿਹੜਾ ਖੜਦਾ ਹੁੰਦਾ ਭਾਈ।
ਅਗਲਾ ਹੀ ਕਹਿ ਦਿੰਦਾ ਵੀ ਕੱਲ੍ਹ ਨੂੰ ਸਵੇਰੇ।
ਕੱਲ ਨੂੰ ਸਵੇਰੇ, ਪਰਸੋਂ ਬਸ।
ਪੁੱਤ
ਫਿਰ ਐਂ ਕਰਦੇ ਆ, ਜਿਹੜੇ ਮੇਰੇ ਕਾਂਟੇ ਨੇਗੇ ਉਹ ਗਹਿਣੇ ਰੱਖ ਦਿੰਨੀ ਆ ਮੈਂ।
ਇਹੀ ਮੈਂ ਕਹਿੰਦਾ ਸੀ ਪੁੱਤ, ਫਿਰ ਐਂ ਕਰ ਲਓ, ਨਾ ਤਾਂ ਸ਼ੰਪਾਂ ਸ਼ੁੰਪਾਂ ਜਿਹੀਆਂ ਕੜਾਗਾ ਮੇਰੇ ਵਾਲਾ ਉਹ ਦੇ ਆ ਭਾਈ ਸੁਨਿਆਰ ਨੂੰ, ਹੋਰ ਕੀ ਹੱਲ ਹੈਗਾ।
ਉਹਨੂੰ ਐਂ ਕਹਿ ਦਾਂਗੇ ਵੀ ਹਫ਼ਤੇ ਕੁ ਤੱਕ ਬਾਪੂ ਹੈਂ।
ਪਰਸੋਂ ਨੂੰ ਕਹਿੰਦਾ, ਹਾਂ ਹਫ਼ਤੇ ਤੱਕ ਕਹਿ ਦੇ ਫਿਰ।
ਫਿਰ ਜਲਦੀ ਚੱਲੋ ਜੀ, ਪਤਾ ਨਹੀਂ ਕਿਹੜੇ ਹਾਲ ਚ ਹੋਊਗਾ ਮੇਰਾ ਭਰਾ।
ਪੁੱਤ ਕਿਤੇ ਜਾਣ ਦੀ ਲੋੜ ਨਹੀਂ, ਮੇਰੀ ਪੇਟੀ ਦੀ ਚਾਬੀ ਪਈ ਆ ਉਹਦੇ ਥੱਲੇ ਕੱਪੜੇ ਦੇ, ਚੱਕ। ਜਿਹੜੇ ਦੋ ਬਿਸਤਰੇ ਆ, ਤੀਜੇ ਬਿਸਤਰੇ ਥੱਲੇ ਨਾ ਮੇਰਾ 1.5 0.75 ਲੱਖ ਐਂ ਜੇ ਹੋਊਗਾ ਜੋੜਿਆ ਹੋਇਆ ਮੇਰਾ, ਲੈ ਜਾ।
ਤੇਰੇ ਕੋਲੇ ਇੰਨੇ ਪੈਸੇ ਕਿੱਥੋਂ ਆ ਗਏ ਬਈ?
ਜਿਹੜਾ ਮੇਰਾ 1500 ਆਉਂਦਾ ਸੀ ਉਹ ਇਕੱਠੇ ਕੀਤੇ ਹੋਏ ਆ 2 ਸਾਲਾਂ ਦੇ, ਹੁਣ ਕੰਮ ਆ ਗਏ ਨਾ। ਹੁਣ ਤਾਂ ਤੁਸੀਂ 10-10 ਕਰਕੇ ਖੋਰ ਦਿੰਦੇ।
ਨਾ ਮਾਂ, ਫਿਰ ਘਰੇ ਇੰਨਾ ਕੁੱਤ ਕਲੇਸ਼ ਹੁੰਦਾ ਰਿਹਾ ਹੈ, ਤੂੰ ਕਦੇ ਭਾਫ ਵੀ ਨਹੀਂ ਕੱਢੀ ਹੈਗੀ ਵੀ ਮੇਰੇ ਕੋਲੇ ਇੰਨੇ ਪੈਸੇ ਨੇ।
ਪੁੱਤ ਜੇ ਤੁਹਾਡੇ ਕੋਲੇ ਮੈਂ ਭਾਫ ਕੱਢ ਦਿੰਦੀ, ਤੁਸੀਂ ਤਾਂ ਹੁਣ ਨੂੰ ਵਰਤ ਲੈਂਦੇ, ਦੇ ਦੇ ਮਾਂ 5000, ਦੇ ਦੇ ਮਾਂ 10,000। ਹੁਣ ਇਕੱਠੇ ਆਏ, ਕੰਮ ਤਾਂ ਹੋ ਗਏ।
ਦੇਖ, ਐਕਸੀਡੈਂਟ ਹੋਇਆ ਸੀ, ਆੜਤੀਏ ਨੇ ਪੈਸੇ ਨਹੀਂ ਦਿੱਤੇ ਤੇ ਹੁਣ ਲੈ ਤਾਂ ਜਾਉਂਗੇ ਮੇਰੇ ਕੋਲੋਂ।
ਇਹ ਤਾਂ ਗੱਲ ਤੇਰੀ ਠੀਕ ਹੈ, ਕਣੀ ਕਣੀ ਨਾਲ ਹੀ ਕਹਿੰਦੇ ਹੁੰਦੇ ਆ, ਟੋਬਾ ਭਰ ਗਿਆ। ਚਲ ਅੱਜ ਆਪਣਾ ਮਸਲਾ ਹੱਲ ਹੋ ਗਿਆ।
ਟੋਬਾ ਭਰ ਗਿਆ। ਨਾਲੇ ਘਰ ਦੀ ਘਰ ਚ।
ਕਹਿੰਦੇ ਹੁੰਦੇ ਆ ਸਿਆਣੇ ਬੰਦੇ ਨੂੰ ਹੀ ਪਤਾ ਹੁੰਦਾ ਵੀ ਕਿਵੇਂ ਘਰ ਬੰਨੀਦਾ ਹੁੰਦਾ। ਆਪਣੀ ਤਾਂ ਨਿਆਣੀ ਮੱਤ ਸੀਗੀ, ਮੰਮੀ ਨਾਲ ਮੈਂ ਐਵੇਂ ਬਿਨਾਂ ਗੱਲ ਤੋਂ ਲੜਦੀ ਰਹੀ, ਪਰ ਮੈਨੂੰ ਕੀ ਪਤਾ ਸੀ ਵੀ ਮੰਮੀ ਜਿਹੜਾ ਕੁਝ ਕਰ ਰਹੇ ਆ ਸਹੀ ਹੀ ਕਰ ਰਹੇ ਆ।
ਚੱਲ ਕੋਈ ਨਾ ਪੁੱਤ, ਇਹੋ ਜਿਹੇ ਗੱਲਾਂ ਨਹੀਂ ਇਸ ਟਾਈਮ ਤੇ ਕਰੀਦੇ ਹੁੰਦੇ ਆ। ਤੂੰ ਨਿਆਣੀ ਸੀ ਤਾਂ ਮੇਰੇ ਨਾਲ ਲੜ ਪੈਂਦੀ ਸੀ, ਠੀਕ ਆ? ਮੈਂ ਤਾਂ ਸੋਚਿਆ ਵੀ ਚੱਲ 4 ਦਿਨ ਅੱਡ ਹੋ ਜਾਣਗੇ, ਇਹਨਾਂ ਨੂੰ ਮੱਤ ਆ ਜੂਗੀ। ਮੈਨੂੰ ਕੀ ਪਤਾ ਸੀ ਪੁੱਤ ਐਡੀ ਮੁਸੀਬਤ ਪੈ ਜੂਗੀ। ਚੱਲ ਤੁਸੀਂ ਐਂ ਕਰੋ, ਤੁਸੀਂ ਜਾਓ ਦੋਨੇ ਜਣੇ ਤੇ ਉੱਥੋਂ ਪੈਸੇ ਚੱਕ ਲਓ।
ਚਲੋ ਛੇਤੀ ਪੈਸੇ ਕੱਢੀਏ ਤੇ ਜਾਈਏ ਜੀ ਆਪਾਂ।
ਹਾਂ।
ਮੰਮੀ ਨਾਲੇ ਮੇਰੀ ਗੱਲ ਸੁਣੋ, ਅੰਦਰ ਮੇਰੇ ਕਮਰੇ ਦੀ ਕਾਂਸ ਨੀਚੇ ਨਾ 3500 ਰੁਪਇਆ ਪਿਆ, ਮੈਂ ਜੱਸੀ ਦਾ ਦਿੱਤਾ ਨਹੀਂ ਸੀ, ਜੇ ਆਈ ਇਹਨਾਂ ਨੂੰ ਫੜਾ ਦਿਓ।
ਹਾਂ, ਤੈਨੂੰ ਕਹਿੰਦੀ ਸੀ ਮੈਂ ਦਿੱਤੇ ਨਹੀਂ।
ਚੱਲ ਉਹ ਤਾਂ ਕੋਈ ਨਾ ਪੁੱਤ, ਬਾਕੀ ਜਾਓ ਤੁਸੀਂ।
ਹੂੰ, ਕੋਈ ਨੀ ਦੇ ਦਾਂਗੇ।
ਨਾ ਤੂੰ ਫਿਰ ਇੰਨੀ ਮਾੜੀ ਕਿਉਂ ਵੱਜੀ ਗਈ ਹੈਗੀ?
ਹੂੰ।
ਜੇ ਤੇਰੇ ਕੋਲ ਹੈਗੇ ਤੂੰ ਮੈਨੂੰ ਤਾਂ ਦੱਸ ਸਕਦੀ ਸੀ ਘੱਟੋ ਘੱਟ, ਮੈਂ ਕਿਹੜਾ ਹੁਣ ਉਹੀ ਚਲਾਉਂਦਾ ਫਿਰਦਾ ਸੀ।
ਕਮਲਿਆ ਬੰਦਿਆ, ਫੇਰ ਨਹੀਂ ਰਹਿੰਦੇ ਬੰਦੇ ਤੋਂ ਜਦੋਂ ਕੇਰਾ ਦੱਸੇ ਜਾਣ, ਕਿਤੇ ਨਾ ਕਿਤੇ ਤਾਂ ਲੋੜ ਪੈ ਜਾਂਦੀ। ਤੂੰ ਕਹਿੰਦਾ ਦੇ ਦੇ, ਚੱਲ ਕੋਈ ਨਹੀਂ, ਆੜਤੀਆਂ ਦੇ ਲਿਆ ਕੇ ਰੱਖਦੇ ਆ, ਰੱਖਣੇ ਰਖਾਣੇ ਕਿਹਨੇ ਸੀ। ਹੁਣ ਜੋੜੇ ਦੋ ਪੈਸੇ ਕੰਮ ਆ ਗਏ, ਹੁਣ ਤਾਂ ਮੈਂ ਚੰਗੀ ਵੱਜੀ ਆ ਨਾ।
ਚੱਲ ਹੁਣ ਤਾਂ ਉਹ ਪ੍ਰਮਾਤਮਾ ਕਰੇ ਜਵਾਕ ਠੀਕ ਹੋ ਜੇ ਵਿਚਾਰਾ।
ਹਾਂ ਠੀਕ ਹੈ, ਠੀਕ ਹੀ ਹੋਵੇ।
ਹੈਂ, ਚੱਲ ਤੂੰ ਐਂ ਕਰ, ਮੇਰੀ ਗੱਲ ਸੁਣੀ ਸੂ, ਤੇ ਤੁਸੀਂ ਜਾਓ ਉੱਥੇ, ਕਿੰਨੇ ਜਾਣੇ ਹੋਏ ਫੋਨ ਫਾਨ ਕਰ ਦਿਓ, ਰੋਟੀ ਰਾਟੀ ਲਿਆਵਾਂਗੇ ਅਸੀਂ।
ਹਾਂ, ਆਹੀ ਨੇ ਪੁੱਤ, ਲੈ ਜਾਓ।
ਆਹੀ ਨੇ ਮਾਂ।
ਚੱਲ ਪੁੱਤ ਐਂ ਕਰਿਓ, ਰੋਟੀ ਦਾ ਦੱਸ ਦਿਓ ਕਹਿ ਕੇ ਜਾਣੇ ਹੋਣਗੇ, ਅਸੀਂ ਲੈ ਕੇ ਆ ਜਾਵਾਂਗੇ ਮੈਂ ਤੇਰੇ ਬਾਪੂ।
ਹੋਰ ਹੋਰ ਜਾਓ ਤੁਸੀਂ ਕਿਰਾ ਹੁਣ।
ਜਾਓ ਕਰਾ ਛੇਤੀ।
ਆਜੋ।
ਚੱਲ ਚੰਗਾ, ਮੈਂ ਬਾਪੂ ਜੇ ਕੋਈ ਹੋਰ ਗੱਲਬਾਤ ਹੋਈ ਤਾਂ ਮੈਂ ਫੋਨ ਕਰ ਦੂੰਗਾ।
ਹਾਂ ਹਾਂ, ਕੋਈ ਨਾ, ਮੈਨੂੰ ਫੋਨ ਕਰਦੀ ਪੁੱਤ।
ਚੰਗਾ ਚੱਲ, ਚੱਲ ਮੈਂ ਰੋਟੀ ਦੀ ਤਿਆਰੀ ਕਰਦੀ ਆ।
ਕਰੋ ਤਿਆਰੀ ਤੁਸੀਂ ਜਾ ਕੇ ਰੋਟੀ ਦੀ। ਐਵੇਂ ਮਾੜੀ ਸਮਝੀ ਗਏ ਯਾਰ ਹਨਾ, ਬਹੁਤ ਦਿਮਾਗ ਕੰਮ ਕਰਦਾਗਾ। ਇਹੋ ਜਿਹੀਆਂ ਜਨਾਨੀਆਂ ਹੀ ਘਰ ਬਣ ਸਕਦੀਆਂ ਨੇ, ਆਪਾਂ ਤਾਂ ਫੁਕਰੇ ਆ, ਐਂ ਚਲਾ ਚਲੂ ਦਿੰਦੇ ਸੀ।